ਜੇ ਫਰਵਰੀ 5 ਤਰੀਕ ਤੋਂ ਇਹ ਸ਼ੁਰੂ ਹੋਇਆ ਜਿਹੜੇ ਅਮਰੀਕਾ ਨੇ ਗੈਰ ਕਾਨੂੰਨੀ ਜਿਹੜੇ ਉੱਥੇ ਗਏ ਵਿਅਕਤੀ ਸੀਗੇ ਉਹਨਾਂ ਨੂੰ ਆਪਣੇ ਦੇਸ਼ ਚ ਚੁੱਕਣਾ ਜਿਹੜਾ ਸ਼ੁਰੂ ਕੀਤਾ ਜਿਹੜੇ ਹੁਣ ਤੱਕ ਮੰਨਦਾ ਜਿਹੜੇ 337 ਬੰਦੇ ਆਏ ਆ ਕੱਲ ਕੁਝ ਪਤਾ ਲੱਗਾ ਪਨਾਮਾ ਤੋਂ ਆਇਆ ਉਹਨਾਂ ਦੀ ਗਿਣਤੀ ਦੇ ਵਿੱਚ 337 ਬੰਦੇ ਹੁਣ ਤੱਕ ਆਏ ਆ ਜਿਨ੍ਹਾਂ ਚ 131 ਬੰਦੇ ਆਪਣੇ ਸੀਗੇ ਪੰਜਾਬ ਦੇ ਤੇ ਪੰਜਾਬ ਦੇ ਜਿਹੜੇ ਬੰਦੇ ਆ ਸਾਡੇ ਠੀਕ ਠਾਕ ਆਪੋ ਆਪਣੇ ਘਰੀ ਜਿਹੜੇ ਪਹੁੰਚਿਆ ਉਹਦਾ ਅੱਗੇ ਵੀ ਆ ਰਹੇ ਅਸੀਂ ਆਪਣੇ ਮਹਿਕਮੇ ਲੋ ਜਿਹੜਾ ਇੱਕ ਲੈਟਰ ਵਿਦੇਸ਼ ਬਤਾਲੇ ਨੂੰ ਤੇ ਹੋਮ ਮਿਨਿਸਟਰੀ ਨੂੰ ਲਿਖੀ ਹੈ ਕਿ ਸਾਨੂੰ ਦੱਸਿਆ ਜਾਵੇ ਕਿ ਜਿਹੜੇ ਬੰਦੇ ਹੁਣ ਅਮਰੀਕਾ ਨੇ ਪਨਾਮਾ ਦੇ ਵਿੱਚ ਲਿਆ ਕੇ ਹੋਟਲਾਂ 'ਚ ਬੰਦ ਕੀਤੇ ਆ ਉਹਨਾਂ 'ਚ ਭਾਰਤੀ ਕਿੰਨੇ ਆ ਤੇ ਸਾਡੇ ਪੰਜਾਬੀ ਕਿੰਨੇ ਆ ਉਹਨਾਂ ਨੂੰ ਲਿਹਾਉਂ 'ਚ ਜੇ ਕੋਈ ਮਦਦ ਦੀ ਲੋੜ ਹੋਵੇ ਤੇ ਸਾਡੀ ਸਰਕਾਰ ਦੇਣੀ ਆ ਉਹ ਮਦਦ ਕਰ ਲਈ ਯਾਦ ਹੈ ਇਸ ਕਰਕੇ ਕਿਉਂਕਿ ਭਾਵੇਂ ਕੁਝ ਵੀ ਆ ਉਹ ਬੰਦੇ ਆਪਣੇ ਆ ਇੰਡੀਅਨ ਨੇ ਪੰਜਾਬੀ ਨੇ ਉਹਨਾਂ ਦੀ ਸਪੋਰਟ ਕਰਨੀ ਉਹਨਾਂ ਦੀ ਹੈਲਪ ਕਰਨੀ ਮਾਨਸਿਕ ਤੌਰ ਤੇ ਹੈਲਪ ਕਰਨੀ ਜਿਹੜੀ ਹੈ ਉਹ ਬੜੀ ਜ਼ਰੂਰੀ ਹੈ ਕਿਉਂਕਿ ਟ੍ਰੈਵਲ ਏਜੰਟਾਂ ਨੇ ਉਹਨਾਂ ਕੋਲ ਲੱਖਾਂ ਰੁਪਏ ਜਿਹੜੇ ਠੱਗਲੇ ਕਈ ਕੇਸਾਂ ਦੇ ਚੱਕ ਕਰੋੜਾ ਰੁਪਏ ਲੈ ਗਏ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਮਤਲਬ ਜਿਹੜਾ ਟ੍ਰੈਵਲ ਏਜੰਸੀਆਂ ਇਹ ਵੀ ਬੰਦ ਹੋਣ ਅਸੀਂ ਵੱਲ ਜਿਹੜਾ ਪਿਛਲੇ ਦਿਨੀ ਅਸੀਂ ਜਿਹੜੇ ਟ੍ਰੈਵਲ ਏਜੰਟਾਂ ਦੇ ਦਫ਼ਤਰ ਵਗੈਰਾ ਸਾਰਾ ਕੁਝ ਜਿਹੜਾ ਚੈੱਕ ਕੀਤਾ ਤੁਸੀਂ ਪੜਿਆ ਹੋਣਾ ਉਹ 1200 ਤੇ 74 ਜਿਹੜੇ ਉਹ ਅਸੀਂ ਚੈੱਕ ਜਿਹੜੇ ਕੀਤੇ ਆ ਔਰ ਅਸੀਂ ਮਤਲਬ ਜਿਹੜੇ ਲਾਇਸੈਂਸ ਜਿਹੜੇ ਜਿਹੜੇ ਲਾਇਸੈਂਸ ਵਾਲੇ ਜਿਹੜੇ ਸੀ ਕਿ ਉਹ 1100 ਤੇ 23 ਬੰਦਿਆਂ ਨੂੰ ਜਿਹੜਾ ਚੈੱਕ ਕੀਤਾ ਔਰ ਅਸੀਂ ਮਤਲਬ 24 ਐਫ ਆਰ ਜਿਹੜੀਆਂ ਦਰਜ ਕੀਤੀਆਂ ਔਰ ਸੱਤ ਬੰਦੇ ਜਿਹੜੇ ਅਰੈਸਟ ਕੀਤੇ ਆ ਪੰਜਾਬ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਖਤ ਹੁਕਮ ਹੈ ਥੱਲੇ ਸਾਰੇ ਅਫਸਰਾਂ ਨੂੰ ਕਿ ਮਤਲਬ ਕੋਈ ਵੀ ਬੰਦਾ ਜਿਹੜਾ ਉਹ ਜਿਹੜੀ ਗੈਰ ਕਾਨੂੰਨੀ ਮਲੂਕੀ ਤਸਕਰੀ ਆ ਜਿਹੜਾ ਉਹਦੇ ਵਿੱਚ ਸ਼ਾਮਿਲ ਹੈ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਉਦਾਂ ਜਿਹੜਾ ਅਸੀਂ ਮਤਲਬ ਜਿਹੜਾ ਜਦੋਂ ਦੇ ਸਾਡੀ ਸਰਕਾਰ ਬਣੀ ਆ 22 ਤੋਂ ਲੈ ਕੇ ਹੁਣ ਤੱਕ ਵਲਾ ਸੀ 3200 ਤੋਂ 25 ਵਲਾ ਜਿਹੜੇ ਕੇਸ ਜਿਹੜੇ ਦਰਜ ਕੀਤੇ ਟ੍ਰੈਵਲ ਡਾਕਟਰ ਦੇ ਖਿਲਾਫ ਇੱਕ ਦਿਨ ਮੈਂ ਦਬਾਵਾ ਫੇਰ ਤੁਹਾਡੇ ਥੋਂ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਜੇ ਤੁਸੀਂ ਗੈਰ ਕਾਨੂੰਨੀ ਜਾਣ ਜਿਹੜਾ ਉਹ ਬੰਦ ਕਰੋ ਉਹ ਜਾਣ ਅਸੀਂ ਡੱਕਦੇ ਨਹੀਂ ਉਹ ਜਾਣ ਪੜ੍ਹ ਲਿਖ ਕੇ ਜਾਣ ਪੜ੍ਹਾਈ ਕਰਨ ਜਾਣ ਜਾਂ ਨੌਕਰੀ ਲੈਣ ਜਾਣ ਪੜ੍ਹ ਲਿਖ ਕੇ ਚੰਗੇ ਟੰਗ ਦਾ ਕਾਨੂੰਨੀ ਤੌਰ ਤੇ ਜਾਣ ਸੋ ਜਿਹੜੇ ਬੰਦੇ ਇਦਾਂ ਜਾਂਦੇ ਆ ਇਹ ਅਵਸਥਾ ਜਿਹੜਾ ਠੀਕ ਨਹੀਂਗਾ ਉਹ ਆਪਣੇ ਆਪ ਨੂੰ ਜੋਖਮ ਦੇ ਵਿੱਚ ਪਾਉਂਦੇ ਆ ਆਪਣੀ ਦਾਨ ਨੂੰ ਜੋਖਮ ਦੇ ਵਿੱਚ ਪਾਉਂਦੇ ਆ ਆਪਣੇ ਪਦਵਾਦਾਂ ਦਾ ਇੰਨਾ ਪੈਸਾ ਜਿਹੜਾ ਉਹ ਬੇਸਟ ਕਰਦੇ 50 50 ਲੱਖ 60 60 ਲੱਖ ਜਿਹੜਾ ਟਰੈਵਲ ਜੰਤਾਂ ਨੂੰ ਦੇ ਰਹੇ ਆ ਇਹ ਅਵਸਥਾ ਜਿਹੜਾ ਆਪਾਂ ਨੂੰ ਬੰਦ ਜਿਹੜਾ ਕਰਨਾ ਚਾਹੀਦਾ ਹੈ ਤਾਂ ਕੁਝ ਆਈਲੈਂਡ ਸੈਂਟਰ ਵੀ ਇਹ ਕੈਨਸਲ ਕੀਤੇ ਗਏ ਨੇ ਲਾਇਸੈਂਸ ਆ ਆਪਣੇ ਲਾਇਲ ਰਿਸੀਵ ਆ ਅਸੀਂ ਬਹੁਤ ਸਾਰੀਆਂ ਚੀਜ਼ਾਂ ਚੈੱਕ ਕਰ ਜਿਹੜੇ ਆਈਲੈਂਡ ਸੈਂਟਰ ਦੇ ਉਹਨਾਂ ਦਾ ਕੰਮ ਤੇ ਭਰਉਣਾ ਆਈਲੈਂਡਸ ਤਿਆਰ ਕਰਾਉਣਾ ਉਹ ਤੋਂ ਅੱਗੇ ਸੌਦਾ ਕਰ ਲੱਗ ਜਾਂਦੇ ਲੋਕਾਂ ਦਾ ਉਹ ਵੀ ਚੈੱਕ ਕੀਤੇ ਸੀ ਉਹ ਬੰਦਾ 50 ਦੇ ਇੱਚ ਗੈਰ ਕਾਨੂੰਨੀ ਮੁਰਖੀ ਤਸਕੀਰੇ ਸ਼ਾਮਲ ਹੈ ਚਾਹੇ ਆਈ ਲੈਂਡ ਸੈਂਟਰ ਆਲਾ ਚਾਹੇ ਟਰੈਵਲ ਜੈਂਟਾ ਚਾਹੇ ਇਮੀਗ੍ਰੇਸ਼ਨ ਆਲਾ